ਲਓ ਵੀ ਮਿੱਤਰੋ, ਮੋਗੇ ਦੇ ਵਿੱਚ ਆ ਗਏ ਆ, ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ ਖੜੇ ਆ। ਟਰੈਕਟਰਾਂ ਦੀ ਹੱਬ ਮੰਨਿਆ ਜਾਂਦਾ ਇਹਨਾਂ ਨੂੰ, ਬਹੁਤ ਪੁਰਾਣਾ ਕੰਮ ਆ ਇਹਨਾਂ ਦਾ। ਜਦੋਂ ਬੰਦੇ ਨਾ ਜਿਹੜੇ ਪਿੰਡਾਂ ਦੇ ਵਿੱਚ ਵੀ ਬੰਦੇ ਸੇਲ ਕਰਦੇ ਆ ਟਰੈਕਟਰ, ਉਹ ਵੀ ਮਿੱਤਰੋ ਇਹਨਾਂ ਕੋਲੋਂ ਲੈ ਕੇ ਜਾਂਦੇ ਸੀਗੇ, ਇੰਨੇ ਪੁਰਾਣੇ ਆ ਇਹ। ਤੇ ਆਹ ਮਿੱਤਰੋ ਖੜਾ ਵਾ ਅਰਜਨ, ਦੋ ਹਜ਼ਾਰ ਅਠਾਰਾਂ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੇਟ ਆ। ਤੇ ਇਹ ਹੈਗਾ ਮਿੱਤਰੋ ਫੋਰ ਬਾਈ ਫੋਰ ਆ। ਤੇ ਜਿਹਨੂੰ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਸੀਗੇ ਵੀ ਉਹਨਾਂ ਨੇ ਫੋਰ ਬਾਈ ਫੋਰ ਲਿਆਂਦਾ, ਉਹ ਚੀਜ਼ ਆ। ਵਧੀਆ ਹਾਲਤ ਆ ਪੂਰੀ, ਜਮਾ ਸਾਫ ਪਿਆ ਵਾ ਮਿੱਤਰੋ, ਟਾਇਰ ਟੂਰ ਜਮਾ ਨਵੇਂ ਆ, ਠੀਕ ਹੈ ਨਾ ਜੀ। ਤੇ ਆਹ ਖੜਾ ਮਿੱਤਰੋ ਪ੍ਰੀਤ, ਸਰਦਾਰੀ ਵਾਲਾ ਪ੍ਰਦੀਪ ਪ੍ਰੀਤ ਖੜਾ ਮਿੱਤਰੋ, ਇਹ ਵੀ ਫੋਰ ਬਾਈ ਫੋਰ ਆ ਟਰੈਕਟਰ, ਪੂਰੀ ਹਾਲਤ ਵਧੀਆ ਵਾ, ਟਾਇਰ ਵੀ ਜਮਾਂ ਨਵੇਂ ਆ ਮਿੱਤਰੋ। ਇਹਦਾ ਮਾਡਲ ਤੁਹਾਨੂੰ ਦੋ ਹਜ਼ਾਰ ਇੱਕੀ ਮਾਡਲ ਆ ਇਹ, ਨੌਂ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ ਇਹਦਾ। ਹੁੱਡ ਵਾਲੀ ਛਤਰੀ ਛੁਤਰੀ ਲੱਗੀ ਹੋਈ ਆ, ਡੈਕ ਲਵਾਉਣ ਦੀ ਇਕੱਲੀ ਲੋੜ ਪੈਣੀ ਆ। ਜਦੋਂ ਦਿੱਤਾ ਗੇੜਾ ਝਾਕੂਗਾ ਅਗਲਾ ਹਰੇਕ, ਸਹੀ ਹੈ ਨਾ ਜੀ। ਤੇ ਆਹ ਅਰਜਨ ਖੜਾ ਮਿੱਤਰੋ, ਦੋ ਹਜ਼ਾਰ ਬਾਈ ਮਾਡਲ ਆ, ਨਵਾਂ ਹੀ ਆ ਜਮਾਂ, ਦੋ ਸਾਲ ਹੀ ਹੋਏ ਆ ਇਹਨੂੰ, ਸੱਤ ਲੱਖ ਨੱਬੇ ਹਜ਼ਾਰ ਰੇਟ ਆ, ਠੀਕ ਹੈ ਨਾ ਜੀ। ਹਾਲੇ ਛਤਰੀ ਤੋਂ ਕਾਗਜ਼ ਵੀ ਨਹੀਂ ਲਾਇਆ ਹੈਗਾ, ਜਮਾਂ ਹੀ ਨਵਾਂ ਹੀ ਪਿਆ ਵਾ। ਟਾਇਰ ਟੂਰ ਦੇਖ ਲਓ ਮਿੱਤਰੋ, ਜਮਾਂ ਨਵੇਂ ਟਾਇਰ ਪਏ ਆ, ਵਧੀਆ ਪੂਰੀ ਹਾਲਤ ਆ, ਸ਼ੀਸ਼ੇ ਵਾਂਗੂ ਚਮਕਦਾ ਵਾ, ਮੂੰਹ ਦੀਂਦਾ ਵਿੱਚ ਦੀ। ਹੋਰ ਖੜਾ ਮਿੱਤਰੋ ਛੱਤੀ ਵੀਹ, ਛਿਆਨਵੇਂ ਮਾਡਲ ਆ, ਦੋ ਹਜ਼ਾਰ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਇਹਦਾ। ਇਹ ਮਿੱਤਰੋ ਬਣਿਆ ਹੋਇਆ ਵਾ, ਨਵੇਂ ਟਾਇਰ ਆ ਜਮਾਂ, ਤੇ ਹਾਲਤ ਦੇਖੋ ਕਿੰਨੀ ਸੋਹਣੀ ਆ। ਇਨ ਫੋਰਡ ਦੇ ਸ਼ੌਕੀਨਾਂ ਵਾਸਤੇ ਮਿੱਤਰੋ ਖਾਸ ਚੀਜ਼ ਆ ਇਹ, ਜਿਹੜੇ ਤਿਆਰ ਕਰਾਉਂਦੇ ਹੁੰਦੇ ਆ ਉਹਨਾਂ ਵਾਸਤੇ ਬਹੁਤ ਖਾਸ ਚੀਜ਼ ਦਿਖਾਉਣ ਲੱਗੇ ਆ ਤੁਹਾਨੂੰ। ਚਾਰੇ ਪੱਖਾਂ ਤੋਂ ਦਿਖਾਦਾ। ਕਰਨੈਲ ਟਰੈਕਟਰ ਸੇਲ ਵਾਲਿਆਂ ਦੇ ਖੜਾ ਵਾ ਮਿੱਤਰੋ, ਜਿਨ੍ਹਾਂ ਨੂੰ ਟਰੈਕਟਰਾਂ ਦੀ ਹੱਬ ਮੰਨਿਆ ਜਾਂਦਾ ਸੀਗਾ, ਉਹਨਾਂ ਦੇ ਖੜਾ ਇਹ। ਬਸ ਜੇ ਕਿਸੇ ਨੇ ਹੁੱਡ ਵਾਲੀ ਛਤਰੀ ਲਵਾਉਣੀ ਆ, ਉਹੋ ਹੀ ਲਵਾਉਣੀ ਪਊ ਜਾਂ ਡੈਕ ਲਵਾਉਣਾ ਪਊਗਾ। ਰੂਹ ਖੁਸ਼ ਹੁੰਦੀ ਆ ਦੇਖ ਕੇ ਇਹਨੂੰ ਮਿੱਤਰੋ। ਸੋਨਾਲੀਕਾ ਖੜਾ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਚਾਲੀ ਹਜ਼ਾਰ ਰੇਟ ਆ ਇਹਦਾ। ਟਾਇਰ ਟੂਰ ਨਵੇਂ ਪਏ ਆ ਮਿੱਤਰੋ, ਟਰੈਕਟਰ ਵੀ ਤਿੰਨ ਕੁ ਸਾਲ ਹੀ ਹੋਇਆ ਇਹਨੂੰ, ਨਵਾਂ ਹੀ ਪਿਆ ਵਾ। ਹੁੱਡ ਵਾਲੀ ਛਤਰੀ ਛੁਤਰੀ ਲੱਗੀ ਹੋਈ ਆ ਮਿੱਤਰੋ। ਚੀਜ਼ ਮਿੱਤਰੋ ਤੁਹਾਨੂੰ ਚਾਰੇ ਪੱਖ ਤੋਂ ਦਿਖਾ ਦਿਆ ਕਰਨੀ ਆ, ਠੀਕ ਆ ਨਾ ਜੀ। ਬਸ ਤੁਸੀਂ ਘਰੇ ਬੈਠਿਆਂ ਨੇ ਦੇਖ ਕੇ ਹੀ ਫੋਨ ਤੇ ਗੱਲ ਕਰਕੇ ਤੇ ਆ ਜਾਣਾ ਵਾ, ਠੀਕ ਆ ਨਾ ਜੀ। ਇਹ ਵੀ ਤੁਹਾਨੂੰ ਦਿਖਾਤਾ ਮਿੱਤਰੋ, ਸੋਨਾਲੀਕਾ ਹੀ ਹੈ ਜੀ। ਮੈਸੀ ਵਾਲਿਆਂ ਦਾ ਪਚਾਨਵੇਂ ਸੌ ਖੜਾ ਮਿੱਤਰੋ, ਆਹ ਦੇਖੋ, ਇਹ ਵੀ ਨਵਾਂ ਹੀ ਆ ਜਮਾਂ। ਸ਼ੇਅਰ ਕਰ ਦਿਓ ਵੀਡੀਓ ਜਰੂਰ ਜੀ।